ਇੱਥੇ ਸਾਡੀ ਅੱਜ SKM ਦੀ ਮੀਟਿੰਗ ਹੋਈ ਹੈ, ਜਿਸ ਦੀ ਪ੍ਰਧਾਨਗੀ ਸਰਦਾਰ ਕੁਲਦੀਪ ਸਿੰਘ ਜੀ, ਬਲਦੇਵ ਸਿੰਘ ਨਿਹਾਲਗੜ੍ਹ ਤੇ ਮੈਂ ਵੀਰ ਸਿੰਘ ਬੜਵਾ, ਤਿੰਨ ਬੰਦਿਆਂ ਦੀ ਪ੍ਰਧਾਨਗੀ ਦੇ ਵਿੱਚ ਹੋਈ ਹੈ ਤੇ ਸਾਡੇ ਨਾਲ ਬੂਟਾ ਸਿੰਘ ਬੁਰਜਗਿੱਲ ਤੇ ਹਰਿੰਦਰ ਸਿੰਘ ਲੱਖੋਵਾਲ ਤੇ ਸਤਨਾਮ ਸਿੰਘ ਅਜਨਾਲਾ ਜੀ ਬੈਠੇ ਨੇ। ਸੋ ਅਗਲੀ ਗੱਲਬਾਤ ਜਿਹੜੀ ਉਹ ਬਲਦੇਵ ਸਿੰਘ ਨਿਹਾਲਗੜ੍ਹ ਜੀ ਕਰਨਗੇ।
ਸਾਥੀਓ, ਜਿਹੜਾ ਅੱਜ ਦਾ ਮੇਰੇ ਸਾਰੇ ਪੱਤਰਕਾਰ ਭਰਾ ਨੇ, ਇਹਨਾਂ ਨੂੰ ਇੱਥੇ ਜੀ ਆਇਆਂ ਕਹਿੰਦੇ ਆ, ਇਹਨਾਂ ਦਾ ਧੰਨਵਾਦ ਕਰਦੇ ਹਾਂ। ਬੜੇ ਲੰਮੇ ਸਮੇਂ ਤੋਂ ਸਾਡੀ ਉਡੀਕ ਇਹਨਾਂ ਨੇ ਕੀਤੀ ਹੈ। ਇਹ ਸਾਡਾ ਸਹਿਯੋਗ ਵੀ ਸਾਰੇ ਅੰਦੋਲਨ 'ਚ ਦਿੰਦੇ ਆ ਰਹੇ ਨੇ। ਸੋ ਅੱਜ ਸਾਡਾ ਧਰਨਾ ਵੀ ਚੱਲ ਰਿਹਾ ਹੈ ਸਾਰੇ ਪੰਜਾਬ ਦੇ ਵਿੱਚ। ਉਹ ਧਰਨਾ ਇਸ ਕਰਕੇ ਹੋਇਆ ਕਿ ਸਾਡਾ ਦਿੱਲੀ ਅੱਜ ਚੰਡੀਗੜ੍ਹ ਮਾਰਚ ਸੀ, ਉਹ ਸਰਕਾਰ ਦੀਆਂ ਰੋਕਾਂ ਦੇ, ਮੁੱਖ ਮੰਤਰੀ ਦੀ ਜਿਹੜੀ ਧੱਕੇਸ਼ਾਹੀ ਦੇ ਵਿਰੋਧ ਦੇ ਵਿੱਚ ਜਦੋਂ ਉਹਨੇ ਅੱਗੇ ਨਾ ਜਾਣ ਦਿੱਤਾ ਤਾਂ ਅਸੀਂ ਜਿੱਥੇ ਰੋਕਿਆ ਗਿਆ ਉੱਥੇ ਵੱਡੇ ਧਰਨੇ ਸਾਡੇ ਚੱਲ ਰਹੇ ਨੇ। ਉਹਨਾਂ ਧਰਨਿਆਂ ਬਾਰੇ ਵੀ ਅਸੀਂ ਫੈਸਲਾ ਇਸ ਮੀਟਿੰਗ ਦੇ ਵਿੱਚ ਲਿਆ ਹੈ। ਉਹ ਹੈ ਕਿ ਅੱਜ ਜਿਹੜੇ ਸਾਡੇ ਧਰਨੇ ਨੇ, ਇਹ ਹੁਣੀ ਤੁਰੰਤ ਬਾਅਦ ਇਹ ਸਾਰੇ ਪੰਜਾਬ ਦੇ ਵਿੱਚੋਂ ਉਠਾ ਲਏ ਜਾਣਗੇ। ਸਾਰੇ ਸਾਥੀ ਹੁਣ ਆਪਣੇ ਘਰਾਂ ਨੂੰ ਜਾਣਗੇ। ਇਹ ਸਾਡਾ ਧਰਨਿਆਂ ਬਾਰੇ ਫੈਸਲਾ ਪਹਿਲਾ ਵੱਡਾ। ਦੂਸਰਾ ਹੈਗਾ ਕਿ ਅਗਲਾ ਐਕਸ਼ਨ ਜਿਹੜਾ 3 ਮਾਰਚ ਦੀ ਮੁੱਖ ਮੰਤਰੀ ਨੇ ਮੀਟਿੰਗ ਸੱਦ ਕੇ ਆਪਦੇ ਘਰੇ ਕਿਸਾਨ SKM ਦੀ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੀ, ਜਿਨ੍ਹਾਂ ਦਾ ਤਜਰਬਾ ਪਿਛਲੇ ਲੰਮੇ ਸਮੇਂ ਦੇ ਵਿੱਚ 50-50 ਸਾਲ ਦਾ ਵੀ ਹੈ, 40-40 ਸਾਲ ਦਾ, ਉਹਨਾਂ ਦੀ ਇੱਕ ਤਰ੍ਹਾਂ ਨਾਲ ਬੇਇੱਜ਼ਤੀ ਕੀਤੀ ਹੈ। ਉਸ ਨੂੰ ਧਿਆਨ 'ਚ ਰੱਖ ਕੇ ਸਾਰੇ ਕਿਸਾਨ ਜਗਤ ਦੇ ਵਿੱਚ ਵੱਡਾ ਰੋਸ ਹੈ। ਉਸ ਨੂੰ ਸਮਝਦਿਆਂ ਹੋਇਆਂ ਅਸੀਂ 10 ਮਾਰਚ ਨੂੰ ਜਿਹੜਾ ਹੈਗਾ ਸਾਰੇ ਹੁਕਮਰਾਨ ਪਾਰਟੀ ਦੇ MLA ਸਾਹਿਬਾਨ ਦੇ ਦਫ਼ਤਰਾਂ, ਘਰਾਂ ਅੱਗੇ ਜੋ ਜ਼ਬਰਦਸਤ ਰੋਸ ਵਿਖਾਵੇ ਕਰਨੇ ਨੇ, ਜਿਹੜੇ 11 ਵਜੇ ਤੋਂ ਲੈ ਕੇ 4 ਵਜੇ ਤੱਕ 10 ਮਾਰਚ ਨੂੰ ਜਾਰੀ ਰਹਿਣਗੇ। ਔਰ ਉਹਨਾਂ ਦੇ ਵਿੱਚ ਸਰਕਾਰ ਨੇ ਜੋ ਸਾਡੇ ਨਾਲ ਮੁੱਖ ਮੰਤਰੀ ਨੇ ਪਿਛਲੇ ਸਮੇਂ 'ਚ ਝੂਠ ਵਰਤ ਕੇ ਸਾਰੇ ਸਾਡੇ ਖਿਲਾਫ ਪ੍ਰਚਾਰ ਕੀਤਾ ਜਾ, ਉਹਦਾ ਉਹਨੂੰ ਪ੍ਰਚੰਡ ਕੀਤਾ ਜਾਊਗਾ। ਔਰ ਇਸ ਨੂੰ ਸਫਲ ਬਣਾਉਣ ਦੇ ਲਈ ਕੱਲ੍ਹ ਹੀ ਜਿਹੜੇ ਵੀ ਸਾਥੀ ਹਾਜ਼ਰ ਹੋਣਗੇ ਉੱਥੇ 12 ਵਜੇ ਤੋਂ ਲੈ 12 ਵਜੇ ਸਾਡੀ ਮੀਟਿੰਗ ਸਾਰੇ ਡਿਸਟ੍ਰਿਕਟ ਹੈੱਡਕੁਆਰਟਰਾਂ ਤੇ ਡਿਸਟ੍ਰਿਕਟ ਕਮੇਟੀ ਦੀ ਉਹ ਹੋਏਗੀ। ਇਹ ਸਾਡਾ ਜਿਹੜਾ ਫਰਦ ਸਭ ਤੋਂ ਜ਼ਰੂਰੀ ਐਕਸ਼ਨ ਅਸੀਂ ਜਿਹੜਾ ਲਿਖਿਆ ਤੁਰੰਤ। ਉਸ ਤੋਂ ਬਾਅਦ ਅਸੀਂ ਨੇ ਅਗਲੀ ਮੀਟਿੰਗ ਹੈ ਜਿਹੜੀ ਸਾਡੀ, ਉਹ ਹੋਲੇ ਮਹੱਲੇ ਨੂੰ ਧਿਆਨ 'ਚ ਰੱਖਦਿਆਂ ਉਹ 15 ਮਾਰਚ ਨੂੰ 11:30 ਵਜੇ ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ ਫਿਰ ਰੱਖੀ ਹੈ, ਜਿਹਦੇ ਵਿੱਚ ਅਸੀਂ ਅਗਲੇ ਐਕਸ਼ਨ ਦਾ ਜਿਹੜਾ ਵੱਡਾ ਐਕਸ਼ਨ ਅਸੀਂ ਆਉਣ ਵਾਲੇ ਸਮੇਂ 'ਚ ਕਰਨਾ ਹੈ, ਉਹਦਾ ਵਿਚਾਰ ਚਰਚਾ ਕਰਨ ਤੋਂ ਬਾਅਦ ਐਲਾਨ ਕਰਾਂਗੇ। ਔਰ ਉਸੇ ਦਿਨ ਅਸੀਂ ਅੱਜ ਜਿਹੜੀ ਹੈ ਇਹ ਅਸੀਂ ਐਲਾਨ ਕਰਦੇ ਹਾਂ, ਚੈਲੰਜ ਵੀ ਕਰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਜਿਹੜੀਆਂ ਮੰਗਾਂ ਅਸੀਂ ਉੱਥੇ 3 ਤਰੀਕ ਨੂੰ ਉਹਦੇ ਅੱਗੇ ਪੇਸ਼ ਕੀਤੀਆਂ ਸੀਗੀਆਂ, ਉਹ ਪੰਜਾਬ ਨਾਲ ਸੰਬੰਧਿਤ ਨਹੀਂ ਹੈਗੀਆਂ, ਉਹ ਕੇਂਦਰ ਨਾਲ ਸੰਬੰਧਿਤ ਨੇ। ਅਸੀਂ ਉਹਨਾਂ ਨੂੰ ਚੈਲੰਜ ਕਰਦੇ ਹਾਂ ਕਿ ਸਾਡੇ ਨਾਲ ਉਸੇ ਦਿਨ ਉਹ ਕਿਸੇ ਵੀ ਸਮੇਂ ਜਿਹੜਾ ਹੈਗਾ ਉਸ ਮੰਗਾਂ ਤੇ ਬਹਿਸ ਕਰਨ ਕਿ ਉਹ ਪੰਜਾਬ ਦੀਆਂ ਹੈਣ ਜਾਂ ਨਾ ਹੈਣ, ਕਿਉਂਕਿ ਪਿਛਲੇ 20 ਦਸੰਬਰ 2023 ਨੂੰ ਉਹਨਾਂ ਨੇ ਜਿਹੜੀਆਂ ਮੰਗਾਂ ਉਦੋਂ ਦੀਆਂ ਸਾਡੀਆਂ ਲਮਕਦੀਆਂ ਨੇ, ਇੱਕ ਮੰਗ ਜਿਹੜੀਆਂ ਮੰਨੀਆਂ ਤੇ ਉਹਨਾਂ ਤੇ ਕਿਸੇ ਤੇ ਵੀ ਵਿਚਾਰ ਨਹੀਂ ਕੀਤਾ। ਇਸ ਲਈ ਅਸੀਂ ਚੈਲੰਜ ਕਰਦੇ ਹਾਂ ਕਿ ਸਮਾਂ ਵੀ ਉਹਨਾਂ ਦਾ ਹੋਏਗਾ, ਸਥਾਨ ਵੀ ਉਹਨਾਂ ਦਾ ਹੋਏਗਾ ਔਰ ਸਾਡੇ ਵੱਲੋਂ ਤਰੀਕ 15, ਜੇ ਕੋਈ ਹੋਰ ਤਰੀਕ ਉਹ ਦੇਣੀ ਚਾਹਣਗੇ ਸਾਨੂੰ ਉਹ ਵੀ ਕਬੂਲ ਹੋਏਗੀ। ਇਹ ਸਾਡਾ ਚੈਲੰਜ ਹੈ ਕਿ ਉਹ ਸਾਡੇ ਨਾਲ ਇੱਥੇ ਡਿਬੇਟ ਕਰਨ, ਲਾਈਵ ਸਾਰੀ ਦੁਨੀਆ ਦੇਖੂਗੀ ਕੌਣ ਅਸੀਂ ਠੀਕ ਹਾਂ ਕਿ ਪੰਜਾਬ ਦਾ ਮੁੱਖ ਮੰਤਰੀ ਠੀਕ ਹੈ। ਔਰ ਉਹਦੇ ਵਿੱਚ ਅਸੀਂ ਸਾਰੇ ਆਗੂ ਬੈਠਾਂਗੇ, ਪਰ ਸਾਡੇ ਪੰਜ ਬੰਦੇ ਅਸੀਂ ਚੁਣਾਂਗੇ, ਉਸ ਡਿਬੇਟ 'ਚ ਸ਼ਾਮਲ ਹੋਣਗੇ। ਛੇਵਾਂ ਬੰਦਾ ਉਹਦੇ 'ਚ ਕੋਈ ਅੱਖਰ ਵੀ ਨਹੀਂ ਬੋਲੇਗਾ। ਇਹ ਸਾਡਾ ਜਿਹੜਾ ਹੈਗਾ ਅੱਜ ਦੀ ਮੀਟਿੰਗ ਦੇ ਵੱਡੇ ਫੈਸਲੇ ਨੇ। ਹੋਰ ਬਾਕੀ ਇਸ ਸਬੰਧ ਦੇ ਵਿੱਚ ਮੇਰੇ ਨਾਲ ਜਿਹੜੇ ਸੀਨੀਅਰ ਸਾਥੀ ਹੋਰ ਬੈਠੇ ਨੇ, ਉਹ ਲੱਖੋਵਾਲ ਸਾਹਿਬ ਜੀ ਗੱਲ ਕਰਨ। 2 ਮਿੰਟ। ਤੁਸੀਂ ਇੱਧਰ ਆ ਜਾਓ, ਤੁਸੀਂ ਗਾਂਹ ਨੂੰ ਲਓ। ਨਾ ਇੱਧਰ ਆ ਜਾਓ, ਉਰੇ ਆ ਜਾਓ, ਇੱਧਰ ਉਰੇ ਆ ਜਾਓ। ਮਾੜਾ ਜਿਹਾ ਕਰ ਦਨੇ ਆ ਫਿਰ ਇੱਧਰ। ਓਕੇ, ਚੱਲ ਜੀ, ਓਕੇ।
ਆਵਾਜ਼ ਬਹੁਤ ਦੂਰ ਜਾਂਦੀ ਹੈ।
ਅੱਜ SKM ਦੀ ਜਿਹੜੀ ਪੰਜਾਬ ਦੀ ਮੀਟਿੰਗ ਹੋਈ ਆ, ਜਿਹੜਾ ਸਾਡਾ 5 ਤਰੀਕ ਨੂੰ ਧਰਨਾ ਸੀ ਚੰਡੀਗੜ੍ਹ ਦੇ ਵਿੱਚ, ਉਹਦੇ 'ਚ ਜਿਹੜਾ ਸਰਕਾਰ ਤੇ ਮੁੱਖ ਮੰਤਰੀ ਦਾ ਰਵੱਈਆ ਰਿਹਾ ਧਰਨੇ ਵਾਲੇ ਦਿਨ ਤੇ ਧਰਨੇ ਤੋਂ ਬਾਅਦ ਵੀ ਉਹਨਾਂ ਨੇ ਬਿਆਨ ਦਿੱਤੇ ਨੇ ਜਿਹੜੇ SKM ਜਾਂ ਕਿਸਾਨਾਂ ਦੇ ਖਿਲਾਫ ਕਹੀਏ, ਅਸੀਂ ਕਿਸਾਨੀ ਮੰਗਾਂ ਲਈ ਗਏ ਸੀਗੇ, ਉਹਨਾਂ ਨੇ ਜਿਹੜੇ ਬਿਆਨ ਦਿੱਤੇ ਆ ਬੜੇ ਸਾਨੂੰ ਨਹੀਂ ਪਸੰਦ ਆਏ। ਉਹਦੇ ਲਈ ਅਸੀਂ ਜਿਹੜੀ ਆ 10 ਤਰੀਕ ਨੂੰ ਉਹਨਾਂ ਦੇ MLA ਨੂੰ ਦੱਸਣ ਲਈ ਵੀ ਤੁਹਾਡਾ ਮੁੱਖ ਮੰਤਰੀ, ਤੁਹਾਡੀ ਸਰਕਾਰ ਸਾਡੇ ਲਈ ਇਹ ਕੀ ਬੋਲਦੇ ਆ, ਉਹ ਅਸੀਂ ਇੱਕ ਲਾਂਭਾ ਦੇਣ ਉਹਨਾਂ ਦੇ ਘਰ ਜਾਵਾਂਗੇ, ਜਿਹੜਾ 11 ਤੋਂ 3 ਵਜੇ ਤੱਕ ਸਾਡਾ ਉਹਨਾਂ ਦੇ ਦਰਾਂ ਮੂਹਰੇ ਅਸੀਂ ਧਰਨੇ ਦੇਵਾਂਗੇ ਸਾਰੇ MLA ਦੇ ਖਿਲਾਫ। ਦੂਜਾ, ਅਸੀਂ ਭਗਵੰਤ ਮਾਨ ਮੁੱਖ ਮੰਤਰੀ ਨੂੰ ਤੇ ਉਹਨਾਂ ਦੀ ਸਰਕਾਰ ਨੂੰ ਚੈਲੰਜ ਕਰਦੇ ਹਾਂ ਵੀ ਆਓ, 15 ਤਰੀਕ ਨੂੰ ਸਾਡੀ ਮੀਟਿੰਗ ਹੋਊ ਚੰਡੀਗੜ੍ਹ, ਉਸ ਦਿਨ ਸਾਨੂੰ ਕੋਈ ਡੇਟ ਦੇ ਦਿਓ, ਕੋਈ ਸਮਾਂ ਦੇ ਦਿਓ, ਸਾਨੂੰ ਸਥਾਨ ਦੇ ਦਿਓ। ਅਸੀਂ ਡਿਬੇਟ ਲਈ ਪੰਜ ਲੀਡਰਾਂ ਦੀ ਡਿਊਟੀ ਲਾਵਾਂਗੇ, ਜਿੱਥੇ ਉਹ ਕਹਿਣਗੇ, ਜਿਹੜੀਆਂ ਉਹ ਮੰਗਾਂ ਕਹਿੰਦੇ ਆ ਵੀ ਇਹ ਹਿੰਦੁਸਤਾਨ ਸਰਕਾਰ ਨਾਲ ਸੰਬੰਧਿਤ ਨੇ, ਭਾਰਤ ਸਰਕਾਰ ਨਾਲ ਸੰਬੰਧਿਤ ਆ, ਅਸੀਂ ਦੱਸਾਂਗੇ ਵੀ ਸਾਰੀਆਂ ਮੰਗਾਂ ਉਹ ਪੰਜਾਬ ਨਾਲ ਸੰਬੰਧਿਤ ਨੇ। ਅੱਜ ਤੋਂ ਤੁਸੀਂ 12-13 ਮਹੀਨੇ ਪਹਿਲਾਂ ਉਹ ਮੰਗਾਂ ਸਾਡੀਆਂ ਮੰਨੀਆਂ ਹੋਈਆਂ ਸੀ, ਇੱਕ ਵੀ ਮੰਗ ਸਾਡੀ ਉਹ ਪੂਰੀ ਨਹੀਂ ਕੀਤੀ। ਉਹ ਅਸੀਂ ਜਵਾਬ ਦੇਵਾਂਗੇ। ਉਹ ਸਾਨੂੰ ਸਮਾਂ ਸਥਾਨ ਦੱਸ ਦੇਣ, ਜਗ੍ਹਾ ਦੱਸ ਦੇਣ, ਅਸੀਂ ਉੱਥੇ ਹਾਜ਼ਰ ਹੋਵਾਂਗੇ। ਧੰਨਵਾਦ ਜੀ। ਉਸ ਤੋਂ ਬਾਅਦ ਬੂਟਾ ਸਿੰਘ ਜੀ।
ਡਿਬੇਟ ਲਈ ਉਹਨਾਂ ਨੂੰ ਕਹਿ ਰਹੇ ਹੋ ਤੁਸੀਂ?
ਡਿਬੇਟ ਦੀ ਮੰਗ ਕਰਦੇ ਹਾਂ। ਖੁੱਲੇ ਚੈਨਲਾਂ ਤੇ ਡਿਬੇਟ ਸਾਡੇ ਨਾਲ ਕਰਨ।
ਉਹਨਾਂ ਦੇ ਕਹਿਣ।
ਜਗ੍ਹਾ ਉਹ ਦੱਸ ਦੇਣ, ਸਥਾਨ ਦੱਸ ਦੇਣ, ਡੇਟ ਵੀ ਜੇ ਤੁਹਾਨੂੰ ਨਹੀਂ ਪਸੰਦ ਤਾਂ ਡੇਟ ਵੀ ਦੱਸ ਦੇਣ, ਜਿੱਥੇ ਵੀ ਕਹਿਣਗੇ, ਜਿੱਥੇ ਵੀ ਉਹਨਾਂ ਨੂੰ।
ਸਮਾਂ ਸਥਾਨ ਉਹਨਾਂ ਦਾ ਹੋਏਗਾ।
ਪ੍ਰਧਾਨ ਜੀ, ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਮੁੱਖ ਮੰਤਰੀ ਨੇ ਪੰਜਾਬ ਨੂੰ ਦੋ ਝੂਠ ਬੋਲੇ ਆ,
ਹਾਂ,
ਮੈਂ ਬੋਲਦਾ ਇਸ ਗੱਲ।
ਇੱਕ ਵੀ ਇਹ ਮੰਗਾਂ ਪੰਜਾਬ ਨਾਲ ਸੰਬੰਧਿਤ ਨਹੀਂ ਤੇ ਦੂਜਾ ਤੁਸੀਂ ਰੇਲਾਂ ਬੱਸਾਂ ਰੋਕਣੀਆਂ ਸੀ। ਕੀ ਇਹ ਝੂਠ ਬੋਲਿਆ ਮੁੱਖ ਮੰਤਰੀ ਸਾਹਿਬ ਨੇ?
ਇਹ ਝੂਠ
ਮੈਂ
ਬਿਲਕੁਲ ਇਹ ਬੋਲਣਗੇ, ਬੂਟਾ ਬੂਟਾ ਸਿੰਘ ਜੀ ਬੋਲਣਗੇ।
ਬੋਲਿਆ, ਨਾ ਅਸੀਂ ਰੇਲਾਂ ਰੋਕੀਆਂ, ਨਾ ਅਸੀਂ ਬੱਸਾਂ ਰੋਕੀਆਂ।
ਦੇਖੋ, ਪਹਿਲੀ ਗੱਲ ਤਾਂ ਮੈਂ ਇਹ ਕਹੂੰਗਾ ਕਿ ਕਮ ਸੇ ਕਮ 10 ਸਾਲ ਹੋ ਗਏ, ਕਿਸੇ ਵੀ ਸਰਕਾਰ ਨੇ ਇਹੋ ਜਿਹੀ ਰੋਕ ਨਹੀਂ ਲਾਈ ਕਿ ਲੀਡਰਾਂ ਨੂੰ ਘਰਾਂ ਤੋਂ ਚੱਕ ਲਓ, ਰਸਤਿਆਂ ਦੇ ਵਿੱਚ ਵੱਡੇ ਲਾ ਦਿਓ। ਜਿਵੇਂ ਮੋਦੀ ਸਰਕਾਰ ਨੇ ਬੈਰੀਕੇਡ ਲਾਏ ਸੀ, ਬਿਲਕੁਲ ਉਸੇ ਤਰਜ਼ ਤੇ ਇਹਨੇ ਲਾਏ ਆ। ਜੋ ਕੁਛ ਮੋਦੀ ਚਾਹੁੰਦਾ, ਉਹੀ ਕੁਛ ਭਗਵੰਤ ਮਾਨ ਚਾਹੁੰਦਾ। ਇਹ ਸੰਯੁਕਤ ਮੋਰਚੇ ਨੂੰ ਅਸਲ ਦੇ ਵਿੱਚ ਬਦਨਾਮ ਕਰਨਾ ਚਾਹੁੰਦੇ ਨੇ, ਮੋਦੀ ਵੀ ਤੇ ਭਗਵੰਤ ਮਾਨ ਵੀ। ਇਹ ਬੀ ਟੀਮ ਆ ਉਹਨਾਂ ਦੀ, ਮਤਲਬ ਬੀਜੇਪੀ ਦੀ। ਦੂਸਰੀ ਗੱਲ ਇਹ ਹੈ ਕਿ ਐਡੇ ਵੱਡੇ ਅਹੁਦੇ ਤੇ ਬੈਠ ਕੇ ਮੁੱਖ ਮੰਤਰੀ ਝੂਠ ਮਾਰਦਾ ਹੋਵੇ, ਇਹ ਉਹਦੇ ਮੂੰਹੋਂ ਸਜਦਾ ਨਹੀਂ ਹੈ ਕਿ ਇਹ ਸੜਕਾਂ ਰੋਕਦੇ ਆ, ਇਹ ਰੇਲਾਂ ਰੋਕਦੇ ਆ। ਸਾਡਾ ਸੱਦਾ ਜਿਹੜਾ 5 ਮਾਰਚ ਦਾ ਸੀ, ਅਸੀਂ ਰਿਟਨ ਦਿੱਤਾ ਹੋਇਆ ਕਿ ਸਾਨੂੰ 34 ਸੈਕਟਰ ਦੇ ਦਿਓ, 34 ਸੈਕਟਰ ਵਿਹਲਾ, ਉੱਥੇ ਜਾ ਕੇ ਅਸੀਂ ਆਰਾਮ ਨਾਲ ਬੈਠ ਕੇ, ਜਿਵੇਂ ਦਿੱਲੀ ਦੇ ਵਿੱਚ ਬੈਠ ਕੇ ਕੀਤਾ, ਇਹ ਅਸੀਂ ਸ਼ਾਂਤਮਈ ਪ੍ਰੋਗਰਾਮ ਕਰਾਂਗੇ। ਇੱਕ ਹਫ਼ਤਾ ਕਰ ਲਈਏ, 5 ਦਿਨ ਕਰ ਲਈਏ, 10 ਦਿਨ ਕਰ ਲਈਏ। ਇਹ ਉਹਨਾਂ ਦਾ ਪਹਿਲਾ ਝੂਠ ਹੈ ਕਿ ਮਤਲਬ ਅਸੀਂ ਕੋਈ ਸੱਦਾ ਦਿੱਤਾ ਰੋਡਾਂ ਰੋਕਣ ਦਾ ਜਾਂ ਰੇਲਾਂ ਰੋਕਣ ਦਾ। ਅਸੀਂ ਬਿਲਕੁਲ ਸ਼ਾਂਤ ਰਹਿ ਕੇ ਉਹਨਾਂ ਤੋਂ ਥਾਂ ਮੰਗ ਰਹੇ ਸੀ। ਦੂਜੀ ਗੱਲ, ਉਹਨਾਂ ਨੇ ਝੂਠ ਮਾਰਿਆ ਕਿ ਇਹ ਮੰਗਾਂ ਦਾ ਤਾਂ ਸੰਬੰਧ ਹੀ ਨਹੀਂ, ਸਾਰੀਆਂ ਦੀਆਂ ਸਾਰੀਆਂ ਮੰਗਾਂ ਦਾ ਸੈਂਟਰ ਨਾਲ ਸੰਬੰਧ ਆ। ਇੱਕੋ ਹੀ ਮੰਗ ਹੈ ਜਿਹੜੀ ਸੈਂਟਰ ਨਾਲ ਸੰਬੰਧਿਤ ਸੀ ਕਿ ਜਿਹੜਾ ਕੌਮੀ ਖੇਤੀ ਨੀਤੀ ਦਾ ਮੰਡੀਕਰਨ ਦਾ ਖਰੜਾ ਸੀ, ਇਹ ਦਿੱਲੀ ਨਾਲ ਸੰਬੰਧਿਤ ਸੀ। ਇਹ ਵੀ ਅਸਲ ਦੇ ਵਿੱਚ ਦਿੱਲੀ ਨਾਲ ਤਾਂ ਇਸ ਕਰਕੇ ਸੰਬੰਧਿਤ ਕਿ ਉਹਨਾਂ ਨੇ ਸੁਝਾਅ ਮੰਗਿਆ ਸੀ ਪੰਜਾਬ ਸਰਕਾਰ ਤੋਂ। ਇਹ ਜਿਹੜਾ ਖੇਤੀ ਮੰਡੀਕਰਨ ਦਾ ਹੈਗਾ ਖਰੜਾ ਜਾਂ ਵਿਸ਼ਾ, ਇਹ ਪੰਜਾਬ ਸਰਕਾਰ ਦਾ। ਇਸ ਕਰਕੇ ਇਹ ਪੰਜਾਬ ਦੀ ਵੀ ਮੰਗ ਬਣਦੀ ਸੀ ਕਿ ਮਤਲਬ ਖਰੜਾ ਤੁਸੀਂ ਰੱਦ ਕਰਨਾ ਜਾਂ ਉਹਦੇ ਹੱਕ 'ਚ ਮਤਾ ਪਾਉਣਾ। ਦੂਸਰੀਆਂ ਸਾਰੀਆਂ ਦੀਆਂ ਸਾਰੀਆਂ 18 ਨਕਾਤੀ ਮੰਗ ਪੱਤਰ ਅਸੀਂ ਦਿੱਤਾ, 12 ਪਹਿਲਾਂ ਉਹਨਾਂ ਨੇ ਮੰਗੀਆਂ ਸੀ, 6 ਹੁਣ ਅਸੀਂ ਇਹਦੇ ਵਿੱਚ ਐਡ ਕਰੀਆਂ। 12 18 ਦੀਆਂ 18 ਪੰਜਾਬ ਨਾਲ ਸੰਬੰਧਿਤ ਮੰਗਾਂ। ਇਸ ਗੱਲ ਤੇ ਵੀ ਉਹ ਝੂਠ ਮਾਰ ਰਿਹਾ, ਗੁੰਮਰਾਹ ਕਰ ਰਿਹਾ, ਸੰਯੁਕਤ ਮੋਰਚੇ ਨੂੰ ਬਦਨਾਮ ਕਰ ਰਿਹਾ ਕਿ ਸਾਡਾ ਤਾਂ ਇਹਦੇ ਨਾਲ ਲਿੰਕ ਹੀ ਕੋਈ ਨਹੀਂ। ਪਹਿਲੀ ਗੱਲ, ਅਸੀਂ 6 ਫਸਲਾਂ ਦੀ MSP ਦੀ ਮੰਗ ਕੀਤੀ ਆ ਜਿਹੜੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ। ਬਾਸਮਤੀ ਦੀ ਗੱਲ ਕੀਤੀ ਹੈ, ਮੱਕੀ ਦੀ ਗੱਲ ਕੀਤੀ ਹੈ, ਆਲੂਆਂ ਦੀ ਗੱਲ ਕੀਤੀ ਹੈ, ਗੋਭੀ ਦੀ ਗੱਲ ਕੀਤੀ ਹੈ, ਮੂੰਗੀ ਦੀ ਗੱਲ ਕੀਤੀ ਹੈ। ਸਾਨੂੰ ਇਹ ਸਿੱਧ ਕਰੇ ਕਿ ਇਹ ਕਿਵੇਂ ਨਹੀਂ ਪੰਜਾਬ ਸਰਕਾਰ ਨਾਲ ਸੰਬੰਧਿਤ। ਉਦੋਂ ਅੱਗੇ ਸ਼ਹਾਦਤਾਂ ਹੋਈਆਂ ਦਿੱਲੀ ਮੋਰਚੇ ਦੇ ਵਿੱਚ, ਨੌਕਰੀਆਂ ਰਹਿੰਦੀਆਂ, ਮੁਆਵਜ਼ੇ ਰਹਿੰਦੇ ਨੇ, ਕੇਸ ਬਣਾਏ ਆ ਪੰਜਾਬ ਸਰਕਾਰ ਨੇ। ਇਹ ਕਿਵੇਂ ਨਹੀਂ ਮਤਲਬ ਪੰਜਾਬ ਸਰਕਾਰ ਨਾਲ ਸੰਬੰਧਿਤ, ਸਾਨੂੰ ਸਿੱਧ ਕਰੇ ਇਹ ਗੱਲ। ਅਵਾਰਾ ਪਸ਼ੂਆਂ ਦਾ ਸਵਾਲ ਹੈ, ਇਹ ਸਿੱਧ ਕਰੇ ਕਿ ਕਿਵੇਂ ਨਹੀਂ ਸੰਬੰਧਿਤ ਇਹਦੇ ਨਾਲ। ਮਤਲਬ ਵਨ ਟਾਈਮ ਸੈਟਲਮੈਂਟ ਸਕੀਮ ਦੀ ਅਸੀਂ ਗੱਲ ਕੀਤੀ ਹੈ, ਯੱਕ ਮੁਸ਼ਤ ਕਰਜ਼ੇ ਦੇ ਨਿਬੇੜੇ ਦੀ ਗੱਲ।
ਇਹ ਕਿਵੇਂ ਨਹੀਂ ਪੰਜਾਬ ਸਰਕਾਰ ਨਾਲ ਸੰਬੰਧਿਤ? ਇਹ ਸਾਰੀਆਂ ਦੀਆਂ ਸਾਰੀਆਂ ਮੰਗਾਂ, ਜਿਹੜਾ 18 ਨੁਕਾਤੀ ਮੰਗ ਪੱਤਰ ਆ, ਸਮਾਰਟ ਮੀਟਰਾਂ ਦੀ ਗੱਲ ਹੈ, ਉਹਨੇ ਮੰਨੀ ਹੈ 2023 ਦੇ ਵਿੱਚ ਕਿ ਅਸੀਂ ਚਿੱਪ ਵਾਲੇ ਮੀਟਰ ਨਹੀਂ ਲਾਵਾਂਗੇ। ਇਹਦਾ ਦਿੱਲੀ ਨਾਲ ਕੀ ਸੰਬੰਧ ਆ? ਇਵੇਂ ਜਿਵੇਂ ਮਤਲਬ ਕਰਜ਼ੇ ਦਾ ਸਵਾਲ ਸੀ, ਅਸੀਂ ਕਿਹਾ ਵੀ ਜਿਹੜਾ ਕਰਜ਼ੇ ਦਾ ਮੁੱਦਾ ਅਸੀਂ ਲੈ ਕੇ ਆਉਂਦਾ ਸੀ ਏਜੰਡੇ ਤੇ। ਕੈਪਟਨ ਸਰਕਾਰ ਨੇ ਇਹਦਾ ਐਲਾਨ ਕੀਤਾ ਕਿ ਅਸੀਂ ਸਾਡੀ ਸਰਕਾਰ ਬਣੀ ਤਾਂ ਕਰਜ਼ਾ ਖਤਮ ਕਰਾਂਗੇ। ਕੀਤਾ, ਥੋੜ੍ਹਾ ਕੀਤਾ, 3700 ਕਰੋੜ ਦਾ ਕੀਤਾ। ਤੁਸੀਂ ਇਹਨੂੰ ਪੈਰਾਂ ਥੱਲੇ ਲਤਾੜਿਆ, ਜਿਵੇਂ ਪੰਜਾਬ ਦੇ ਵਿੱਚ ਕੋਈ ਮੁੱਦਾ ਹੀ ਨਹੀਂ ਹੁੰਦਾ, ਪੰਜਾਬ ਦੇ ਵਿੱਚ ਕੋਈ ਖੁਦਕਸ਼ੀ ਨਹੀਂ ਹੁੰਦੀ। ਇਹ ਕਿਵੇਂ ਸੈਂਟਰ ਨਾਲ ਸੰਬੰਧਿਤ ਹੋਊਗੀ? ਅਸੀਂ ਕਿਹਾ ਮੰਗ ਪੱਤਰ ਤੁਸੀਂ ਪੜ੍ਹ ਲਓ ਕਿ ਸੈਂਟਰ ਨਾਲ ਮਿਲ ਕੇ ਕਰਜ਼ੇ ਦਾ ਕੋਈ ਹੱਲ ਕਰੋ। ਇਹ ਮਤਲਬ ਵੀ ਪੰਜਾਬ ਨਾਲ ਜੁੜਦੀ ਹੈ। ਇਹੀ ਅਸੀਂ ਚੈਲੰਜ ਕਰਦੇ ਹਾਂ, ਜਿਹੜੀ ਡਿਬੇਟ ਦੀ ਗੱਲ ਕਰਦੇ ਹਾਂ, ਜਿੱਥੇ ਮਤਲਬ ਕਿਸੇ ਚੈਨਲ ਤੇ ਬਹਿ ਜਾਣ, ਆਪਦੇ ਦਫ਼ਤਰ ਉੱਥੇ ਛੱਡ ਲੈਣ ਸਾਨੂੰ ਪੰਜਾਬ ਭਵਨ 'ਚ। ਅਸੀਂ ਪੰਜ ਨੁਮਾਇੰਦੇ ਬੈਠ ਕੇ ਪੂਰੀ ਦੁਨੀਆ ਨੂੰ ਦੱਸਣਾ ਚਾਹੁੰਦੇ ਹਾਂ ਕਿ ਪੰਜ ਸਾਰੀਆਂ ਮੰਗਾਂ ਭਗਵੰਤ ਮਾਨ ਦੇ ਨਾਲ ਸੰਬੰਧਿਤ ਤੇ ਬਦਨਾਮ ਕਰ ਰਿਹਾ ਸੀ।
ਡੈਮ ਸੇਫਟੀ
ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਕਿਸਾਨ ਜਥੇਬੰਦੀਆਂ ਨੂੰਹ ਸੱਸ ਦੀ ਲੜਾਈ ਤੇ ਵੀ ਧਰਨੇ ਲਾਉਣ ਲੱਗ ਪਈਆਂ ਨੇ। ਇਸ ਤਰ੍ਹਾਂ ਦੀ ਬਿਆਨਬਾਜ਼ੀ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਕਿੱਡੇ ਗੰਭੀਰ ਮੁੱਦੇ ਆ ਜਿਹੜੇ ਮੈਂ ਗਿਣੇ। ਪਹਿਲਾਂ ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਦਾ ਕਿੱਡਾ ਹਮਲਾ ਸੀ, ਉਹੀ ਬਿਲਕੁਲ ਨਵੇਂ ਸਿਰੋਂ ਆਹ ਨਵੀਂ ਖੇਤੀ ਯੂਨੀਵਰਸਿਟੀ ਦਾ ਖਰੜਾ ਲਿਆਏ ਕਿ ਇੰਨੇ ਗੰਭੀਰ ਮੁੱਦਿਆਂ ਨੂੰ ਇਹ ਕਹਿਣਾ ਸੱਸ ਨੂੰਹ ਦੀ ਲੜਾਈ ਹੈ, ਇਹ ਤਾਂ ਉਹਨਾਂ ਦੀ ਤਾਂ ਹੋ ਸਕਦੀ ਨਹੀਂ ਹੈ। ਜਦੋਂ ਮਤਲਬ ਕੋਈ ਸਿਆਸੀ ਲੀਡਰ ਇੱਕ ਦੂਜੇ ਦੇ ਬਿਆਨਬਾਜ਼ੀ ਕਰਦੇ ਆ, ਇਹ ਉਹਨਾਂ ਦਾ ਇਹ ਕਹਿਣਾ ਉਦੋਂ ਵੀ ਗਲਤ ਗੱਲ ਹੈ ਜਿਹੜੀਆਂ ਉਹਨਾਂ ਨੇ ਪਹਿਲਾਂ ਕੀਤੀਆਂ।
ਇਹ ਉਸ ਤਰ੍ਹਾਂ ਦੀ ਗੱਲ ਹੈ ਜਿਵੇਂ ਹੜ੍ਹਾਂ ਵੇਲੇ ਉਹਨੇ ਕਿਹਾ ਸੀ ਮੁਰਗੀ ਦਾ ਵੀ ਦੇਵਾਂਗੇ ਮੁਆਵਜ਼ਾ, ਉਹੀ ਜੀ ਇੱਕ ਹੈਗਾ।
ਉਹਨੇ ਕਿਹਾ ਕਿ ਇਹ ਖੇਤਾਂ ਦੇ ਵਿੱਚ ਨਹੀਂ ਜਾਂਦੇ, ਇਹਨਾਂ ਨੂੰ ਕੀ ਪਤਾ। ਅਸੀਂ ਚੈਲੰਜ ਕਰਦੇ ਕਿ ਅਸੀਂ ਸਾਰੇ ਦੇ ਸਾਰੇ ਖੇਤੀ ਕਰਦੇ ਹੁਣ ਵੀ ਜਾਂਦੇ ਆ, ਖੇਤੀ ਕਰਦੇ ਆ।
ਠੀਕ ਹੈ, ਇੱਕ ਗੱਲ ਇਹ ਕਹਿਣੀ ਚਾਹੁੰਦੇ ਹਾਂ, ਠੀਕ ਹੈ,
ਇਹਨੇ ਕੀ ਕੀਤਾ ਬਿਨਾਂ ਕਮੇਟੀ ਤੋਂ? ਇਹ ਜਵਾਬ ਦੇਵੇ, ਬਿਨਾਂ ਕਮੇਟੀ ਤੋਂ ਇਹਨੇ ਕੀ ਕੀਤਾ?
ਅੱਜ ਅਮਨ ਅਰੋੜਾ ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਨੇ ਕਿਹਾ ਕਿ ਪੰਜਾਬ ਨੂੰ ਬੰਧਕ ਬਣਾਉਣਾ ਚਾਹੁੰਦੇ ਆ, ਅਸੀਂ ਬੰਧਕ ਨਹੀਂ ਬਣਾਉਣ ਦੇਵਾਂਗੇ। ਕੀ ਕਹੋਗੇ?
ਇਹਦੇ ਤੇ ਅਸੀਂ ਇਹ ਕਹਾਂਗੇ ਕਿ ਜੇ ਅਮਨ ਜੋ ਬੋਲੀ ਸੀਐਮ ਬੋਲ ਰਹੇ ਆ, ਉਹੀ ਇਹਨਾਂ ਦੇ ਕੈਬਨਿਟ ਮਿਨਿਸਟਰ ਔਰ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਆਮ ਪਾਰਟੀ ਦੇ, ਸੇਮ ਲਿਖ ਤੋਂ ਪੜ੍ਹ ਰਹੇ ਨੇ। ਤੇ ਅਸੀਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਇਹ ਅਸੀਂ ਉਹ ਮੰਗਾਂ ਕਰ ਰਹੇ ਆ ਜਿਹੜੀਆਂ ਤੁਸੀਂ ਖੁਦ ਮੰਨੀਆਂ ਸੀ ਆਪਣੀ ਸਰਕਾਰ ਵੇਲੇ। ਐਮਐਸਪੀ ਦੇ ਔਨ ਰਿਕਾਰਡ ਨੇ ਤੇ ਕੇਜਰੀਵਾਲ ਦੇ ਔਨ ਰਿਕਾਰਡ ਨੇ। ਇਹਨਾਂ ਨੇ ਕਿਹਾ ਸੀ ਵੀ ਪਿੰਡਾਂ 'ਚੋਂ ਸਰਕਾਰ ਚੱਲੂਗੀ, ਤੇ ਅੱਜ ਸਰਕਾਰ ਤਾਂ ਚੰਡੀਗੜ੍ਹ ਤੋਂ ਨਹੀਂ ਚੱਲ ਰਹੀ, ਪਿੰਡਾਂ ਤੋਂ ਕਿੱਥੋਂ ਚੱਲੂਗੀ? ਇਸ ਲਈ ਸੀਐਮ ਸਾਹਿਬ ਨੇ ਟੋਟਲ ਦੇ ਟੋਟਲ ਕਮੇਡੀ ਸ਼ੋਅ ਦੀ ਤਰ੍ਹਾਂ ਅੱਜ ਵੀ ਸਰਕਾਰ ਨੂੰ ਚਲਾ ਰਹੇ ਨੇ।
ਇੱਕ ਮਿੰਟ ਜੀ, ਇਹਦੇ ਨਾਲ ਸੰਬੰਧਿਤ ਹੈ, ਇੱਕ ਮਿੰਟ, ਇਹਨਾਂ ਨਾਲ ਸੰਬੰਧਿਤ ਹੈ।
ਇੱਕ ਗੱਲ ਕਰਨੀ ਹੈ ਜੀ।
ਪੰਜਾਬ ਦਾ ਮੁੱਖ ਮੰਤਰੀ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਜੀ, ਇਹ ਨਾ ਕਰੋ। ਤੇ ਇਸੇ ਨਾਲ ਸੰਬੰਧਿਤ ਹੈ, ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਵਿੱਚ ਜਾਤੀ ਵੰਡੀਆਂ ਪਾ ਰਿਹਾ ਹੈ, ਪੰਜਾਬ ਦੇ ਵਿੱਚ ਕਿਸਾਨੀ ਨੂੰ ਵੱਖਰੇ ਤੌਰ ਤੇ ਨਖੇੜ ਕੇ ਇਹ ਗੱਲਾਂ ਕਰ ਰਿਹਾ, ਜਿਵੇਂ ਉਹ ਕਹਿ ਰਿਹਾ ਮੈਂ ਤਾਂ 350 ਨਾ 3.5 ਕਰੋੜ ਲੋਕਾਂ ਦਾ ਕਸਟੋਡੀਅਨ ਆ, ਇਹਦਾ ਮਤਲਬ ਤੁਹਾਡਾ ਇਕੱਲਿਆਂ ਦਾ ਨਹੀਂ, ਮੈਂ ਹੋਰਾਂ ਦਾ ਵੀ ਦੇਖਣਾ ਹੈ।
ਇਸ ਕਰਕੇ ਦੂਜੇ ਦੂਜੇ ਲੋਕਾਂ ਨੂੰ ਕਿਸਾਨੀ ਦੇ ਖਿਲਾਫ ਖੜਾ ਕਰਕੇ ਆਪਦੀ ਰਾਜ ਸੱਤਾ ਜਿਹੜੀ ਉਹ ਕਾਇਮ ਰੱਖਣਾ ਚਾਹੁੰਦੇ।
ਅੱਛਾ, ਇੱਕ ਸਵਾਲ ਹੈ, ਪੰਜਾਬ ਦੇ ਮੁੱਖ ਮੰਤਰੀ ਨੇ ਵੀ ਕਿਹਾ ਕਿ ਤੁਸੀਂ ਬਾਰ-ਬਾਰ ਸੜਕਾਂ ਤੇ ਧਰਨੇ ਲਾਉਂਦੇ ਹੋ, ਲੋਕ ਖੱਜਲ ਖੁਆਰ ਹੁੰਦੇ ਨੇ, ਤੁਹਾਨੂੰ ਫੰਡਿੰਗ ਆ ਰਹੀ ਹੈ, ਇਹਨੂੰ ਲੈ ਕੇ ਤੁਸੀਂ ਕਿਵੇਂ ਦੇਖਦੇ ਹੋ?
ਇਹ ਸਾਰਾ ਕੁਝ ਅਸੀਂ ਉਹ ਡਿਬੇਟ ਦੇ ਵਿੱਚ ਕਰਾਂਗੇ ਸਾਂਝਾ ਵੀ ਦੱਸੋ ਕੀ ਹੈ। ਜਿੱਥੇ ਨਾ ਅਸੀਂ ਧਰਨਾ ਪਿਛਲੇ ਲੰਬੇ ਸਮੇਂ ਤੋਂ ਸੜਕਾਂ ਤੇ ਲਾਇਆ, ਸਾਡੀ ਜਿਹੜੀ SKM ਹੈ, ਅਸੀਂ ਨਾ ਹੁਣ ਤੇ ਸਾਡਾ 34 ਸੈਕਟਰ ਜਾਣ ਦਾ ਪ੍ਰੋਗਰਾਮ ਸੀ। ਸੜਕਾਂ ਜੇ ਕੱਲ ਰੋਕੀਆਂ ਨੇ, ਅਸੀਂ ਸਾਈਡ ਤੇ ਬੈਠੇ ਹਾਂ। ਸੜਕਾਂ ਕੱਲ ਵੀ ਜੇ ਕਿਤੇ ਰੋਕੀਆਂ ਨੇ, ਉਹ ਤਾਂ ਇਹਨਾਂ ਦੀ ਜਿਵੇਂ ਘਰਾਚੋਂ ਦੇ ਵਿੱਚ ਹੈ ਜਾਂ ਹੋਰ ਦੋ ਤਿੰਨ ਥਾਵਾਂ ਤੇ, ਉਹ ਇਹਨਾਂ ਦੀ ਸਰਕਾਰ ਦੀ ਪੁਲਿਸ ਨੇ ਰੋਕੀਆਂ ਨੇ, ਅਸੀਂ ਨਹੀਂ ਰੋਕੀਆਂ, ਨਾ ਅਸੀਂ ਇਹਦੇ ਹਾਮੀ ਹਾਂ ਸੜਕਾਂ ਨੂੰ।
ਇੱਕ ਮਿੰਟ ਐਡ ਕਰਨਾ ਚਾਹੁੰਦੇ ਹਾਂ।
ਠੀਕ ਹੈ।
ਸਾਨੂੰ ਨਾ ਸਾਰੀਆਂ ਜਥੇਬੰਦੀਆਂ ਲੋਕਾਂ ਦਾ ਫੰਡਾਮੈਂਟਲ ਰਾਈਟ ਹੈ ਪੀਸਫੁਲੀ ਐਜੀਟੇਟ ਕਰਨਾ ਆਪਣੇ ਹੱਕਾਂ ਲਈ।
ਉੱਚੀ ਬੋਲੋ ਜੀ। ਥੋੜਾ ਉੱਚੀ।
ਭਾਜੀ, ਇੱਕ ਮਿੰਟ।
ਇੱਕ ਮਿੰਟ। ਇਹ ਨੇ ਰੋਕਾਂ ਲਾਉਣੀਆਂ, ਅੜਿੱਕੇ ਲਾਉਣੇ, ਸੈਬੋਟੇਜ ਕਰਨਾ, ਇਹ ਸਰਕਾਰ ਕਰ ਰਹੀ ਹੈ ਔਰ ਇਹ ਅਨਕਨਸਟੀਟਿਊਸ਼ਨਲ ਆ। ਸਾਡਾ ਫੰਡਾਮੈਂਟਲ ਰਾਈਟ ਆ ਵੀ ਅਸੀਂ ਲੋਕਾਂ ਦੀਆਂ ਮੰਗਾਂ ਨੇ, ਜਾਂ ਕਿਸਾਨ ਨੇ, ਮਜ਼ਦੂਰ ਨੇ, ਲੋਕਾਂ ਦਾ ਹੱਕ ਨੇ, ਉਹਨਾਂ ਦੇ ਉੱਤੇ ਐਜੀਟੇਟ ਕਰੀਏ।
ਇੱਕ ਇਸੇ ਗੱਲ ਦੇ ਉੱਤੇ ਕਿ ਉਹ ਭਗਵੰਤ ਮਾਨ ਜਿਹੜਾ ਕਹਿੰਦਾ ਹੁੰਦਾ ਸੀ ਕਿ ਮੈਂ ਮਹਿੰਦਰ ਮਾਸਟਰ ਦਾ ਮੁੰਡਾ ਹੈ, ਮੇਰੇ ਕੋਲ ਹਰਾ ਪੈਨ ਕਿਉਂ ਨਹੀਂ ਦਿੱਤਾ ਜਾ ਸਕਦਾ, ਤੇ ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ 92 ਐਮਐਲਏ ਚੁਣ ਕੇ ਦਿੱਤੇ ਆ ਤੇ ਅੱਜ ਉਹ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ। ਉਸ ਗੁੰਮਰਾਹ ਦੇ ਲਈ ਸੰਯੁਕਤ ਕਿਸਾਨ ਮੋਰਚੇ ਨੇ ਭਗਵੰਤ ਮਾਨ ਨੂੰ ਚੈਲੰਜ ਕੀਤਾ ਹੈ ਕਿ ਉਹ ਚੰਡੀਗੜ੍ਹ ਦੇ ਵਿੱਚ ਸਮਾਂ ਉਹਦਾ, ਸਥਾਨ ਉਹਦਾ ਤੇ ਸੰਯੁਕਤ ਕਿਸਾਨ ਮੋਰਚੇ ਦੇ ਸਿਰਫ ਪੰਜ ਆਗੂ ਹੋਣਗੇ, ਜੇ ਡਿਬੇਟ ਕਰ ਲਏ ਤੇ ਉੱਥੇ ਉਹਦਾ ਝੂਠ ਹੈ ਜਿਹੜਾ ਉਹ ਸਾਬਤ ਹੋ।